ਪਿੰਡਾਂ ਦੀ ਦੋਸਤੋ ਜੇ ਗੱਲ ਕਰੀਏ, ਪਿੰਡ ਰੋਮਾਣਾ ਅਜੀਤ ਸਿੰਘ ਵਾਲਾ ਬਹੁਤ ਖਾਸ ਫਰੀਦਕੋਟ ਦੇ ਵਿੱਚ ਪੈਂਦਾ ਤੇ ਪਿੰਡ ਦੀਆਂ ਗਲੀਆਂ ਨੂੰ ਸਰ ਕਰਦੇ ਹੋਏ ਆਪਾਂ ਦੇਖਣ ਪਹੁੰਚੇ ਹਾਂ ਜੀ ਇੱਥੋਂ ਦਾ ਬੱਸ ਸਟੈਂਡ। ਤੇ ਬੱਸ ਸਟੈਂਡ ਦੇ ਕੋਲੇ ਇੱਕ ਮਾਤਾ ਬੱਠਲ ਚੱਕੀ ਜਾਂਦੀ ਸੀ ਤੇ ਪਿੰਡਾਂ ਨੂੰ ਦੋਸਤੋ ਇੱਥੋਂ ਰਾਹ ਜਾਂਦੇ ਨੇ, ਜਿਵੇਂ ਭਗਤਾ ਮਲੂਕਾ ਫੇਮਸ ਪਿੰਡ ਨੇ ਅੱਜ ਦੀ ਘੜੀ। ਤੇ ਫਿਰ ਆਪਾਂ ਦੇਖਣ ਪਹੁੰਚੇ ਹਾਂ ਜੀ ਇੱਥੋਂ ਦਾ ਗਰਾਊਂਡ। ਗਰਾਊਂਡ ਵੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਸਾਨੂੰ ਤੇ ਇੱਥੇ ਇੱਕ ਚੋਬਰ ਮਿਲ ਗਿਆ, ਇਹ ਕਹਿੰਦਾ ਬਈ ਸਾਡੇ ਤਾਂ ਪੱਟ ਤੇ ਥਾਪੀ ਵੱਜਦੀ ਹੈ। ਦੇਖੋ ਕਿਉਂ ਮਾਰਦਾ ਨਾ ਥਾਪੀਆਂ। ਤੇ ਫਿਰ ਆਪਾਂ ਇੱਥੋਂ ਦੇ ਵਾਟਰ ਬਾਕਸ ਨੂੰ ਦੇਖਦੇ ਹੋਏ ਦੋਸਤੋ ਦੇਖਣ ਪਹੁੰਚੇ ਇੱਥੋਂ ਦਾ ਗੁਰੂ ਘਰ। ਪੁਰਾਣਾ ਖੂਹ ਵੀ ਬਣਿਆ ਹੋਇਆ, ਜਿਸ ਨੂੰ ਕਿ ਇੱਥੋਂ ਦੀ ਪੰਚਾਇਤ ਦੇ ਵੱਲੋਂ ਤਿਆਰ ਕਰਵਾਇਆ ਗਿਆ। ਤੇ ਆਪਣੇ ਮੁਸਲਿਮ ਭਾਈਚਾਰੇ ਦੀ ਵਿਰਾਸਤ ਨੂੰ ਦਿਖਾਉਂਦੀ ਹੋਈ ਇੱਥੇ ਇੱਕ ਇਮਾਰਤ ਬਣੀ ਹੋਈ ਹੈ, ਦੱਸੋ ਇਹ ਕੀ ਆ ਦੋਸਤੋ? ਤੇ ਫਿਰ ਆਪਾਂ ਡੇਰਾ ਬਾਬਾ ਰਾਜਾ ਰਾਮ ਜੀ ਦੇ ਆਏ ਆ, ਇੱਥੇ ਵੀ ਸਾਰਾ ਪਿੰਡ ਆਸਥਾ ਰੱਖਦਾ। ਤੇ ਦੇਖੋ ਕਬੂਤਰ ਕਿੰਨੇ ਸੋਹਣੇ ਲੱਗਦੇ ਨੇ ਇੱਥੇ ਰੱਖੇ ਹੋਏ ਨੇ। ਤੇ ਬਾਬਾ ਜੀ ਦੇ ਮੱਥਾ ਟੇਕਣ ਤੋਂ ਬਾਅਦ ਅਰਦਾਸ ਬੇਨਤੀਆਂ ਕੀਤੀਆਂ ਤੇ ਭਾਗਾਂ ਵਾਲੇ ਹੋਵੋਗੇ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ, ਵਾਹਿਗੁਰੂ ਜਰੂਰ ਲਿਖ ਦਿਓ। ਤੇ ਆਪਾਂ ਰਵਿਦਾਸ ਭਗਤੀ ਦਾ ਮੰਦਿਰ ਵੀ ਦੇਖਿਆ, ਇੱਥੇ ਵੀ ਮੱਥਾ ਟੇਕਿਆ। ਅਰਦਾਸ ਬੇਨਤੀਆਂ ਕਰਨ ਤੋਂ ਬਾਅਦ ਪਿੰਡ ਦੀਆਂ ਸੋਹਣੀਆਂ ਗਲੀਆਂ ਨੂੰ ਦੇਖਦੇ ਹੋਏ ਆਪਾਂ ਦੇਖਣ ਪਹੁੰਚੇ ਜੀ ਤੰਦਰੁਸਤ ਪੰਜਾਬ ਸਿਹਤ ਕੇਂਦਰ। ਇੱਥੋਂ ਦੇਖਣ ਤੋਂ ਬਾਅਦ ਇਹਦੇ ਸਾਹਮਣੇ ਸੁਸਾਇਟੀ ਬਣੀ।